ਜਿਹੜੇ ਪੰਜਾਬ ਵਾਲੇ ਭਰਾ ਪ੍ਰਵਾਸੀਆਂ ਦੇ ਹੱਕ ਵਿੱਚ ਆਏ ਆ, ਉਹਨਾਂ ਲਈ ਵੀਡੀਓ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਬੰਦੇ ਲਈ ਆਪਾਂ ਪ੍ਰਵਾਸੀਆਂ ਦੇ ਕਦੇ ਨਹੀਂ ਖਿਲਾਫ ਚੱਲੇ, ਨਾ ਕਦੇ ਕਿਸੇ ਦੀ ਧੀ ਨੂੰ ਗਾਲ ਕੱਢੀ, ਨਾ ਕਿਸੇ ਦੀ ਭੈਣ ਨੂੰ ਗਾਲ ਕੱਢੀ ਤੇ ਨਾ ਕਦੇ ਆਪਾਂ ਕੁੜੀਆਂ ਕਤਰੀਆਂ ਤੇ ਕਰ ਗਏ ਆ। ਇਹ ਕਹਿੰਦਾ ਵੀ ਮੈਂ ਸਰਦਾਰਾਂ ਦੀ ਬਹੁਤ ਇੱਜ਼ਤ ਕਰਦਾ ਸੀ, ਕਹਿੰਦਾ, ਪਰ ਹੁਣ ਕਹਿੰਦਾ ਮੈਂ ਦੋ ਬੰਦੇ ਮਾਰੇ ਹੋਏ ਆ ਪੰਜਾਬ ਦੇ। ਆਹ ਦੇਖ, ਪੂਰਾ ਕਮੈਂਟ ਪੜ੍ਹ ਲਿਓ। ਕਹਿੰਦਾ ਮੈਂ ਟਰੱਕ ਚਲਾਉਣਾ ਹੈ, ਪੰਜਾਬ ਆਉਂਦਾ ਜਾਂਦਾ ਹੀ ਰਹਿਣਾ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਬੰਦਾ ਇਹਨੂੰ ਜਾਣਦਾ, ਉਹ ਦੱਸਿਓ ਜਰੂਰ ਮੇਰਾ ਭਰਾ, ਕਿਉਂਕਿ ਟਰੱਕ ਡਰਾਈਵਰ ਵੀਰ ਆਪਣੇ ਜਾਣਦੇ ਹੀ ਹੁੰਦੇ ਆ, ਠੀਕ ਹੈ ਨਾ, ਇੱਕ ਦੂਜੇ ਨੂੰ। ਜਿਹੜੇ ਹਿੰਦੂ ਭਰਾ ਇਹਨਾਂ ਦਾ ਪੱਖ ਲੈਂਦੇ ਆ, ਉਹ ਸੁਣ ਲਓ ਇਹਦੀ ਗੱਲ। ਕਹਿੰਦਾ ਵੀ ਅਸੀਂ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਵਿਆਹੀਆਂ ਹੋਈਆਂ ਸਾਡੇ, ਅਸੀਂ ਸਾਰੀਆਂ ਛੱਡ ਦੇਣੀਆਂ। ਕਹਿੰਦਾ ਅਸੀਂ ਇੱਜ਼ਤਾਂ ਨਾਲ ਖੇਡਣ ਵਾਸਤੇ ਹੀ ਆਏ ਆ ਪੰਜਾਬ ਦੀਆਂ ਧੀਆਂ ਭੈਣਾਂ ਨਾਲ। ਹੁਣ ਤੁਸੀਂ ਕੀ ਆਖੋਗੇ? ਮੈਂ ਇੱਕ ਕਮੈਂਟ ਇਹਦਾ ਲਾ ਨਹੀਂ ਸਕਦਾ ਕਿਉਂਕਿ ਆਪਣੇ ਪੇਜ ਨੂੰ ਧੀਆਂ ਭੈਣਾਂ ਦੇਖਦੀਆਂ, ਇਸ ਕਰਕੇ ਇਹ ਬੰਦਾ ਵੀ ਉਹ ਕਰੂਗਾ, ਦੇਖੂਗਾ। ਪਰ ਭਰਾ ਮੇਰਿਆ, ਜੇ ਅਸੀਂ ਆਪਣੀ ਆਈ ਤੇ ਆ ਗਏ ਤਾਂ ਤੈਨੂੰ ਕਿਹੜੀ ਮਰਜ਼ੀ ਖੁੱਡ 'ਚ ਲੁਕ ਜੀਂ, ਕੱਢ ਲਾਂਗੇ। ਇਹ ਗੱਲ ਤੂੰ ਭੁਲੇਖੇ 'ਚ ਹੈ ਵੀ ਮੈਂ ਕਿਤੇ ਲੁਕ ਜੂਆਂ, ਲੁਕਣ ਲਾਕਣ ਨਹੀਂ ਦਿੰਦੇ ਵੀਰ ਮੇਰੇ, ਅਸੀਂ ਤੇਰਾ ਸਾਰਾ ਡਾਟਾ ਕੱਢ ਰੱਖਿਆ ਹੈ। ਦੂਜੀ ਗੱਲ, ਜਿਹੜੇ ਹਿੰਦੂ ਭਰਾ ਉਹ ਗੰਜਾ ਜਿਹਾ ਲੁਧਿਆਣੇ ਵਾਲਾ ਇਹਨਾਂ ਦੇ ਹੱਕ 'ਚ ਆਇਆ, ਉਹਨੂੰ ਹੁਣ ਪੁੱਛੋ ਵੀ ਭੈਣ ਦਾ ਵੀਰਾ ਹੁਣ ਦੱਸ, ਆਹ ਸੋਡੀਆਂ ਕਹਿੰਦੇ ਅਸੀਂ ਧੀਆਂ ਭੈਣਾਂ ਨਾਲ ਇੱਜ਼ਤਾਂ ਨਾਲ ਖੇਡਣ ਆਏ ਆ, ਹਿੰਦੂ ਮੰਨ ਕੇ ਚੱਲੀਂ ਹਿੰਦੂਆਂ ਨਾਲ ਜਿਹੜੇ parwasi ਆ। ਹੁਣ ਵੀ ਲੈ ਲਓ ਇਹਨਾਂ ਦਾ ਹੱਕ, ਉਹ ਪੱਖ, ਹੁਣ ਵੀ ਦਿਓ ਇਹਨਾਂ ਨੂੰ ਜਵਾਬ। ਅਸਲ ਦੇ ਵਿੱਚ ਗਲਤੀ ਪੰਜਾਬੀਆਂ ਦੀ ਹੈ। ਪੰਜਾਬੀ ਸਾਰੇ ਭਾਈਚਾਰੇ ਨਾਲ ਰਹਿੰਦੇ ਆ, ਉਹ ਹਿੰਦੂ ਹੋਣ, ਮੁਸਲਮ ਹੋਣ, ਸਿੱਖ ਹੋਣ, ਪੰਜਾਬੀ ਤਾਂ ਯਾਰ ਪੰਜਾਬੀ ਹੈ ਨਾ। ਇਹ ਗੱਲ ਮੈਂ ਪ੍ਰਵਾਸੀਆਂ ਨੂੰ ਮੈਂ ਕਦੇ ਨਹੀਂ ਆਖਿਆ ਚੰਗੇ ਮਾੜੇ, ਨਾ ਮੈਂ ਕਦੇ ਇਹ ਆਖਿਆ ਵੀ ਪ੍ਰਵਾਸੀਆਂ ਨੂੰ ਸਾਰਿਆਂ ਨੂੰ ਕੱਢੋ। ਮੈਂ ਕ੍ਰਿਮੀਨਲਾਂ ਦੇ ਉਹ ਕੀਤਾ ਸੀਗਾ, ਪਾਇਆ ਸੀ ਵੀ ਕ੍ਰਿਮੀਨਲ ਬੰਦਿਆਂ ਨੂੰ ਬਾਹਰ ਕੱਢੋ, ਕ੍ਰਿਮੀਨਲ ਬੰਦਿਆਂ ਦੇ ਆਧਾਰ ਕਾਰਡ ਚੈੱਕ ਹੋਣੇ ਚਾਹੀਦੇ ਆ, ਕ੍ਰਿਮੀਨਲ ਬੰਦੇ ਆ ਜਿਹੜੇ ਉਹਨਾਂ ਦਾ ਪਤਾ ਕਰਨਾ ਚਾਹੀਦਾ, ਜਿਹੜੇ ਉਧਰੋਂ ਭਗੌੜੇ ਹੋ ਕੇ ਪੰਜਾਬ 'ਚ ਸ਼ਰਨ ਲੈਤੀ ਹੋਈ ਆ। ਆਪਾਂ ਇਹੀ ਗੱਲ।